ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਦੀਵਾਲੀ ਤੋਂ ਬਾਅਦ ਜਿਹੜੇ ਮੰਡੀਆਂ 'ਚ ਕਿੰਨੇ ਕੁ ਰੇਟ ਵਧੇ ਆ, ਕੀ ਰੇਟ ਬਾਸਮਤੀ ਹੁਣ ਚੱਲ ਰਹੀ ਆ, ਇਹਦੇ ਬਾਰੇ ਅੱਜ ਜਾਣਕਾਰੀ ਸ਼ੇਅਰ ਕਰਦੇ ਹਾਂ। ਕਿਉਂਕਿ ਹੁਣ ਜਿਹੜੇ ਪੰਜਾਬ ਦੇ ਵਿੱਚ ਵੀ 4000 ਤੋਂ ਪਲੱਸ ਰੇਟ ਹੋਣੇ ਸ਼ੁਰੂ ਹੋ ਚੁੱਕੇ ਆ। ਕਿਹੜੀਆਂ ਕਿਹੜੀਆਂ ਮੰਡੀਆਂ 'ਚ ਕੀ ਕੀ ਰੇਟ ਆ ਦੇਖਣ ਨੂੰ ਮਿਲੇ। ਜਿਵੇਂ ਆਪਾਂ ਗੱਲ ਕਰੀਏ 1509, 1121, 1718, 1401, 1847, 1885 ਦੇ ਪੰਜਾਬ ਦੀਆਂ ਮੰਡੀਆਂ ਦੇ ਕੀ ਕੀ ਰੇਟ ਚੱਲ ਰਹੇ ਆ, ਉਹਦੇ ਬਾਰੇ ਅੱਜ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਘੰਟੀ ਨੂੰ ਦਬਾ ਲਿਓ ਤਾਂ ਖੇਤੀ ਬਾਰੇ ਰਿਲੇਟਡ ਸਭ ਤੋਂ ਪਹਿਲਾਂ ਤੁਹਾਡੇ ਤੱਕ ਪੁੱਜਦੀਆਂ ਰਹਿਣ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿਸਾਨ ਭਰਾਵੋ ਬਾਸਮਤੀ ਦੇ ਰੇਟਾਂ ਬਾਰੇ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਵੀਰਾਂ ਤੱਕ ਜਿਹੜੀ ਜਾਣਕਾਰੀ ਪਹੁੰਚ ਸਕੇ, ਤਾਂ ਕਿ ਉਹ ਵੀ ਕਿਸਾਨ ਵੀਰ ਜਿਹੜਾ ਮੰਡੀ ਦੇ ਹਿਸਾਬ ਨਾਲ ਜਿਹੜਾ ਆਪਣੀ ਬਾਸਮਤੀ ਸੇਲ ਕਰ ਸਕਣ। ਤਾਂ ਤੁਸੀਂ ਵੀ ਕਮੈਂਟ ਕਰਕੇ ਆਪਣੀ ਮੰਡੀ ਦਾ ਰੇਟ ਦੱਸ ਸਕਦੇ ਜੇ, ਤੁਹਾਡੇ ਏਰੀਏ 'ਚ ਕਿਹੜੀ ਮੰਡੀ ਪੈਂਦੀ ਆ, ਕੀ ਰੇਟ ਉੱਥੇ ਚੱਲ ਰਿਹਾ, ਕਿਹੜੀ ਬਾਸਮਤੀ ਤੁਸੀਂ ਸੇਲ ਕੀਤੀ, ਕਿੰਨਾ ਝਾੜ ਆਇਆ। ਤੁਸੀਂ ਵੀ ਆਪਣੇ ਕਿਸਾਨ ਵੀਰਾਂ ਤੱਕ ਜਿਹੜੀ ਜਾਣਕਾਰੀ ਸ਼ੇਅਰ ਕਰ ਸਕਦੇ ਜੀ। ਤਾਂ ਹੁਣ ਆਪਾਂ ਕਿਸਾਨ ਵੀਰੋ ਗੱਲ ਕਰਦੇ ਹਾਂ, ਮਲੋਟ ਮੰਡੀ ਤੋਂ ਸ਼ੁਰੂ ਕਰਦੇ ਹਾਂ। ਮਲੋਟ ਮੰਡੀ 'ਚ 1121 ਦਾ ਰੇਟ ਜਿਹੜਾ 4025 ਰੁਪਏ ਹੱਥ ਝਾੜ ਦਾ ਦੇਖਣ ਨੂੰ ਮਿਲਿਆ। 1718 ਦਾ ਜਿਹੜਾ 3295 ਰੁਪਏ ਜਿਹੜਾ ਹੱਥ ਕੰਬਾਈਨ ਵਾਲੀ ਦਾ ਰੇਟ ਦੇਖਣ ਨੂੰ ਮਿਲਿਆ। 1401 ਮੁੱਛਲ ਦਾ 3250 ਰੁਪਏ ਕੰਬਾਈਨ ਵਾਲੀ ਅਤੇ 1847 ਦਾ ਜਿਹੜਾ 2800 ਰੁਪਏ ਜਿਹੜਾ ਕੰਬਾਈਨ ਵਾਲੀ ਦਾ ਰੇਟ ਦੇਖਣ ਨੂੰ ਮਿਲਿਆ। ਜੇਕਰ ਮੁਕਤਸਰ ਮੰਡੀ ਦੀ ਗੱਲ ਕਰੀਏ, 1509 2810 ਰੁਪਏ, 1121 ਹੱਥ ਝਾੜ 3900 ਰੁਪਏ, 1718 ਜਿਹੜੀ ਹੱਥ ਝਾੜ 3350 ਰੁਪਏ, 1401 3235 ਰੁਪਏ ਕੰਬਾਈਨ ਵਾਲੀ। ਇਹ ਜਿਹੜਾ ਮੁਕਤਸਰ ਮੰਡੀ 'ਚ ਰੇਟ ਦੇਖਣ ਨੂੰ ਮਿਲੇ ਆ। ਅੰਮ੍ਰਿਤਸਰ ਦੇ ਵਿੱਚ ਜੇਕਰ ਗੱਲ ਕਰੀਏ, 1509 2900 ਰੁਪਏ, 1121 3950 ਰੁਪਏ ਹੱਥ ਝਾੜ, 1718 3550 ਰੁਪਏ ਹੱਥ ਝਾੜ, 1401 3150 ਰੁਪਏ ਕੰਬਾਈਨ ਵਾਲੀ ਦਾ ਰੇਟ ਦੇਖਣ ਨੂੰ ਮਿਲਿਆ। 1885 ਦਾ ਕਿਸਾਨ ਵੱਲੋਂ ਜਿਹੜਾ ਅੰਮ੍ਰਿਤਸਰ ਦੇ ਵਿੱਚ 3550 ਰੁਪਏ ਜਿਹੜਾ ਹੱਥ ਝਾੜ ਦਾ ਰੇਟ ਦੇਖਣ ਨੂੰ ਮਿਲਿਆ। ਨਾਭਾ ਮੰਡੀ ਦੇ ਵਿੱਚ ਕਿਸਾਨ ਵੀਰੋ 3800 ਰੁਪਏ ਜਿਹੜਾ 1121 ਦਾ ਰੇਟ ਹੱਥ ਝਾੜ ਦਾ ਦੇਖਣ ਨੂੰ ਮਿਲਿਆ। 1718 ਦਾ 3600 ਰੁਪਏ ਹੱਥ ਝਾੜ ਦਾ ਦੇਖਣ ਨੂੰ ਮਿਲਿਆ। 1401 ਦਾ ਜਿਹੜਾ 3365 ਰੁਪਏ ਕੰਬਾਈਨ ਵਾਲੀ ਦਾ ਰੇਟ ਜਿਹੜਾ ਨਾਭਾ ਮੰਡੀ ਦੇਖਣ ਨੂੰ ਮਿਲਿਆ। ਤਰਨਤਾਰਨ ਦੇ ਵਿੱਚ ਕਿਸਾਨ ਵੀਰੋ 1509 3055 ਰੁਪਏ ਰੇਟ ਦੇਖਣ ਨੂੰ ਮਿਲਿਆ। 1121 ਦਾ 4127 ਰੁਪਏ ਹੱਥ ਝਾੜ ਦਾ ਰੇਟ ਦੇਖਣ ਨੂੰ ਮਿਲਿਆ। ਜੇਕਰ ਕਿਸਾਨ ਵੀਰੇ ਰੇਟ ਦੀ ਗੱਲ ਕਰੀਏ ਤਾਂ ਹੁਣ ਤੱਕ ਜਿਹੜਾ ਸਿਰਾ ਰੇਟ ਆਪਾਂ ਕਹਿ ਸਕਦੇ ਹਾਂ ਬਈ ਜਿਹੜਾ ਪੰਜਾਬ ਦੀਆਂ ਮੰਡੀਆਂ 4000 ਤੋਂ ਪਲੱਸ ਜਿਹੜੀ ਹੁਣ ਜਿਹੜੀ 1121 ਜਾਣੀ ਸ਼ੁਰੂ ਹੋ ਚੁੱਕੀ ਆ।
ਤੇ 17-18 ਦਾ ਕਿਸਾਨ ਤਰਨ ਤਾਰਨ ਦੇ ਵਿੱਚ ਜਿਹੜਾ ਕੰਬਾਈਨ ਵਾਲੀ ਦਾ 3600 ਰੁਪਏ ਰੇਟ ਦੇਖਣ ਨੂੰ ਮਿਲਿਆ ਤੇ ਹੱਥ ਝਾੜ ਦਾ ਜਿਹੜਾ 3762 ਰੁਪਏ ਹੱਥ ਝਾੜ ਦਾ ਰੇਟ ਦੇਖਣ ਨੂੰ ਮਿਲਿਆ 17-18 ਦਾ। 1401 3170 ਰੁਪਏ ਕੰਬਾਈਨ ਵਾਲੀ, 1847 2731 ਰੁਪਏ ਜਿਹੜਾ ਇਹ ਕਿਸਾਨ ਵੀਰੋ ਤਰਨ ਤਾਰਨ ਦੀ ਮੰਡੀ ਰੇਟ ਦੇਖਣ ਨੂੰ ਮਿਲਿਆ। ਮਾਨਸਾ ਮੰਡੀ ਦੀ ਗੱਲ ਕਰੀਏ ਕਿਸਾਨ ਵੀਰੋ ਤੇ ਹੱਥ ਝਾੜ 1509 3055 ਰੁਪਏ ਵਿਕੀ ਆ। 17-18 3300 ਰੁਪਏ ਕੰਬਾਈਨ ਵਾਲੀ, 1401 3270 ਰੁਪਏ ਕੰਬਾਈਨ ਵਾਲੀ, 1847 2730 ਰੁਪਏ ਕੰਬਾਈਨ ਵਾਲੀ ਦਾ ਰੇਟ ਦੇਖਣ ਨੂੰ ਮਿਲਿਆ। ਕੋਟਕਪੂਰਾ ਮੰਡੀ 'ਚ ਕਿਸਾਨ ਵੀਰੋ ਗੱਲ ਕਰੀਏ, ਕੰਬਾਈਨ ਵਾਲੀ 1509 3010 ਰੁਪਏ ਵਿਕੀ ਆ ਤੇ 1121 ਦਾ ਰੇਟ 3600 ਰੁਪਏ ਲੱਗਾ ਕੰਬਾਈਨ ਵਾਲੀ ਦਾ। 17-18 ਲੱਗੀ ਆ, ਹੱਥ ਝਾੜ 3365 ਰੁਪਏ, 1401 ਕੰਬਾਈਨ ਵਾਲੀ 3250 ਰੁਪਏ। 1847 ਦੀ ਗੱਲ ਕਰੀਏ ਤਾਂ 2790 ਰੁਪਏ ਕੰਬਾਈਨ ਵਾਲੀ ਤੇ 1885 ਦਾ ਕੋਟਕਪੂਰੇ ਰੇਟ ਜਿਹੜਾ 3400 ਰੁਪਏ ਦੇਖਣ ਨੂੰ ਮਿਲਿਆ। ਮਲੇਰਕੋਟਲਾ ਮੰਡੀ ਦੀ ਗੱਲ ਕਰੀਏ ਕਿਸਾਨ ਭਰਾਵੋ ਤਾਂ 3090 ਰੁਪਏ ਜਿਹੜਾ 1509 ਦਾ ਰੇਟ ਦੇਖਣ ਨੂੰ ਮਿਲਿਆ ਕੰਬਾਈਨ ਵਾਲੀ ਦਾ। 1121 ਦੀ ਗੱਲ ਕਰੀਏ ਤਾਂ 3600 ਰੁਪਏ ਕੰਬਾਈਨ ਵਾਲੀ ਵਿਕੀ ਹੈ ਮਲੇਰਕੋਟਲਾ। 17-18 3400 ਰੁਪਏ ਤੱਕ ਲੱਗਾ ਰੇਟ ਤੇ 1401 ਦਾ 3405 ਰੁਪਏ ਲੱਗਾ ਰੇਟ ਮਲੇਰਕੋਟਲਾ ਮੰਡੀ 'ਚ ਤੇ 1847 2920 ਰੁਪਏ ਜਿਹੜਾ ਰੇਟ ਦੇਖਣ ਨੂੰ ਮਿਲਿਆ ਮਲੇਰਕੋਟਲਾ ਮੰਡੀ 'ਚ। ਫਾਜ਼ਿਲਕਾ ਦੇ ਵਿੱਚ ਕਿਸਾਨ ਵੀਰ ਜੇਕਰ ਗੱਲ ਕਰੀਏ 17-18 ਦੀ 3300 ਰੁਪਏ ਤੱਕ ਵਿਕੀ ਸਿਰਾ ਰੇਟ ਤੇ 14-0 3200 ਰੁਪਏ ਤੱਕ ਵਿਕੀ ਆ। ਬਟਾਲਾ ਮੰਡੀ ਦੀ ਗੱਲ ਕਰੀਏ ਕਿਸਾਨ ਭਰਾਵੋ ਤਾਂ 3980 ਰੁਪਏ ਲੱਗੀ ਆ, ਯਾਨੀ ਕਿ ਲਗਭਗ 4000 ਦੇ ਲਾਗੇ ਜਿਹੜੀ ਬਟਾਲਾ ਮੰਡੀ 'ਚ 11-21 ਦਾ ਰੇਟ ਦੇਖਣ ਨੂੰ ਮਿਲਿਆ ਤੇ 17-18 ਜਿਹੜੀ 3435 ਰੁਪਏ ਜਿਹੜੀ ਸਿਰਾ ਰੇਟ ਲੱਗਾ 17-18 ਦਾ ਤੇ 3980 ਜਿਹੜਾ ਲੱਗਾ ਸੀ ਉਹ ਹੱਥ ਝੜਦਾ ਕਿਸਾਨ ਬਟਾਲਾ ਮੰਡੀ 'ਚ ਜਿਹੜਾ ਰੇਟ ਦੇਖਣ ਨੂੰ ਮਿਲਿਆ। ਤਾਂ ਇਹ ਕਿਸਾਨ ਭਰਾਵੋ ਜਿਹੜੀਆਂ ਪੰਜਾਬ ਦੀਆਂ ਵੱਖ-ਵੱਖ ਮੰਡੀਆਂ ਦੇ ਰੇਟ ਸੀ। ਤੇ ਜੇਕਰ ਰੇਟਾਂ ਦੇ ਵਿੱਚ ਗੱਲ ਕਰੀਏ ਤੇਜ਼ੀ ਦੀ ਤੇ 100 ਤੋਂ 150, 200 ਰੁਪਏ ਕਈ ਮੰਡੀਆਂ 'ਚ ਜਿਹੜਾ ਰੇਟ ਦੇਖਣ ਨੂੰ ਵੱਧ ਮਿਲਿਆ ਤੇ ਕਈਆਂ ਦੇ ਵਿੱਚ 50 ਤੋਂ 70 ਰੁਪਏ ਘੱਟ ਵੀ ਦੇਖਣ ਨੂੰ ਮਿਲਿਆ। ਜੇਕਰ ਹੁਣ ਆਪਾਂ ਗੱਲ ਕਰੀਏ ਕਿ ਬਾਸਮਤੀ ਦੇ ਰੇਟਾਂ 'ਚ ਕਿੰਨੀ ਕੁ ਆਪਾਂ ਨੂੰ ਆਉਣ ਵਾਲੇ ਦਿਨਾਂ ਤੇਜ਼ੀ ਦੇਖਣ ਨੂੰ ਮਿਲ ਸਕਦੀ, ਤਾਂ ਕਿਸਾਨ ਵੀਰੋ ਜੇਕਰ ਆਪਾਂ ਬਹੁਤ ਹੀ ਜ਼ਿਆਦਾ ਗੱਲ ਕਰੀਏ ਤੇਜ਼ੀ ਦੀ, 100, 200, 300 ਰੁਪਏ ਤੱਕ ਜਿਹੜੇ ਰੇਟ ਵੱਧ ਦੇਖਣ ਨੂੰ ਮਿਲ ਸਕਦੇ ਆ, ਪਰ ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਜੇਕਰ ਆਪਾਂ ਕਹੀਏ ਵੀ 5000 ਨੂੰ ਹੁਣ 11 21 ਹੋ ਜੂਗੀ, ਤਾਂ ਇਹਦੀ ਸੰਭਾਵਨਾ ਜਿਹੜੀ ਪੰਜਾਬ ਦੀਆਂ ਮੰਡੀਆਂ ਇਹ ਤਾਂ ਘੱਟ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਬਾਹਰਲੀਆਂ ਮੰਡੀਆਂ 'ਚ ਆਪਾਂ ਨੂੰ ਜੇਕਰ ਬਾਸਮਤੀ ਦੇ ਰੇਟ ਵੱਧਦੇ ਆ ਤਾਂ ਬਾਹਰ ਦੇ ਜਿਵੇਂ ਯੂਪੀ, ਹਰਿਆਣਾ ਜਾਂ ਫਿਰ MP ਦੀਆਂ ਮੰਡੀਆਂ ਜਿਹੜਾ ਆਪਾਂ ਨੂੰ ਜਿਹੜਾ ਰੇਟ ਆ 5000 ਤੋਂ ਨੂੰ ਜਿਹੜੀ 11 21 ਜਾਂ 17 18 ਦੇਖਣ ਨੂੰ ਮਿਲ ਸਕਦੀ ਆ, ਕਿਉਂਕਿ ਉੱਥੇ ਹੁਣ ਜਿਹੜਾ 4500 4600 ਰੁਪਏ ਤੱਕ ਜਿਹੜਾ ਰੇਟ ਦੇਖਣ ਨੂੰ ਮਿਲ ਰਿਹਾ। ਪੰਜਾਬ ਦੀਆਂ ਮੰਡੀਆਂ 'ਚ ਵੈਸੇ ਪਹਿਲਾਂ ਹੀ 500-700 ਰੁਪਏ ਤੋਂ 1000 ਰੁਪਏ ਤੱਕ ਜਿਹੜਾ ਰੇਟ ਆਪਾਂ ਨੂੰ ਘੱਟ ਦੇਖਣ ਨੂੰ ਮਿਲ ਰਿਹਾ ਅਤੇ ਕਾਫੀ ਜ਼ਿਆਦਾ ਜਿਹੜਾ ਵਪਾਰੀ ਆਪਾਂ ਕਹਿ ਸਕਦੇ ਹਾਂ ਪੰਜਾਬ ਦੀਆਂ ਮੰਡੀਆਂ ਜਿਹੜਾ ਰੇਟ ਘੱਟ ਲਾ ਰਹੇ ਆ ਅਤੇ ਬਾਹਰਲੀਆਂ ਮੰਡੀਆਂ ਜਿਹੜਾ ਰੇਟ ਜ਼ਿਆਦਾ ਦੇਖਣ ਨੂੰ ਮਿਲਿਆ। ਵੈਸੇ ਵੀ ਕਿਸਾਨ ਵੀਰਾਂ ਲਗਭਗ ਜ਼ਿਆਦਾ ਬਾਸਮਤੀ ਜਿਹੜੀ ਸੇਲ ਕਰ ਚੁੱਕੇ ਆ। ਸੋ ਹੁਣ ਕਿਸਾਨ ਵੀਰ, ਜੇਕਰ ਬਾਸਮਤੀ ਆਪਾਂ ਗੱਲ ਕਰੀਏ ਵੇਚਣ ਦਾ ਜਾਂ ਰੱਖਣ ਦਾ, ਤਾਂ ਕਿਸਾਨ ਵੀਰ ਆਪਾਂ ਨੂੰ ਜਿਹੜੀ ਬਾਸਮਤੀ ਜੇਕਰ ਜ਼ਿਆਦਾ ਰੇਟ ਵੀ ਆਪਾਂ ਬੈਠੇ ਰਹਾਂਗੇ ਵਧਣ ਦੇ, ਉਨੀ ਆਪਣੀ ਬਾਸਮਤੀ ਸੁੱਕ ਜਾਣੀ। ਅਤੇ ਹੁਣ ਜੇਕਰ ਰੇਟ ਆਪਾਂ ਨੂੰ ਠੀਕ ਠਾਕ ਰੇਟ ਮਿਲਦਾ ਤਾਂ ਆਪਾਂ ਨੂੰ ਬਾਸਮਤੀ ਜਿਹੜੀ ਸੇਲ ਕਰ ਦੇਣੀ ਚਾਹੀਦੀ ਆ। ਸੋ ਵੀਡੀਓ ਚੰਗੀ ਲੱਗੇ ਤਾਂ ਹੋਰ ਭਰਾਵਾਂ ਤੱਕ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।